ਮੰਗਾ ਖੋਖਰ ਵਾਲਾ, ਜੋ ਬੱਸ ਸਟੈਂਡ ਪਿੰਡ ਢੱਡੇ ਦੇ ਵਿਖੇ ਟੁੱਟੀਆਂ ਉਤਰੀਆਂ ਹੱਡੀਆਂ ਦਾ ਕੰਮ ਕਰਦਾ, ਜਿਹਦਾ ਕਲੀਨਿਕ ਹੈਗਾ ਬੱਸ ਸਟੈਂਡ ਢੱਡੇ ਦੇ ਉੱਪਰ। ਬਹੁਤ ਪੁਰਾਣੀ ਇਹਦੀ ਦੁਕਾਨ ਹੈ, ਤਜਰਬੇਕਾਰ ਆਦਮੀ ਹੈ। ਟੁੱਟੀਆਂ ਉਤਰੀਆਂ ਹੱਡੀਆਂ, ਪਸਲੀਆਂ ਵਗੈਰਾ, ਸਰਵਾਈਕਲ, ਸਭ ਕੁਛ ਦਾ ਇਹ ਮਾਲਸ਼ ਮਸਾਜ ਕਰਦਾ। ਹੁਣ ਇੱਕ ਇਹ ਮਸ਼ੀਨ ਲੈ ਕੇ ਆਇਆ, ਜਿਹੜੀ ਕਿ ਫੁੱਲ ਬਾਡੀ ਮਸਾਜ ਕਰਦੀ ਹੈ। ਆਟੋਮੈਟਿਕ ਮਸ਼ੀਨ ਹੈ। ਟੈਕਨੀਕਲ ਤਰੀਕੇ ਨਾਲ ਤੁਹਾਡੇ ਮਸਲਾਂ ਦੀ, ਹੱਡੀਆਂ ਦੀ, ਨਾੜਾਂ ਦੀ, ਸਭ ਕਾਸੇ ਦੀ ਇਹ ਮਤਲਬ ਕਿ ਮਾਲਸ਼ ਕਰਦੀ ਹੈ। ਹਰੇਕ ਕਿਸਮ ਦਾ ਇਹਦੇ ਵਿੱਚ ਫੰਕਸ਼ਨ ਹੈ। ਗਰਦਨ ਦੀ ਅੱਡ ਮਾਲਸ਼ ਹੁੰਦੀ ਹੈ, ਮੌਰਾਂ ਦੀ ਅਲੱਗ, ਢੂਹੀ ਦੀ ਅਲੱਗ, ਚੂਲਿਆਂ ਦੀ, ਲੱਤਾਂ ਦੀ, ਪੈਰਾਂ ਦੀ, ਬਾਹਾਂ ਦੀ ਅਲੱਗ ਅਲੱਗ। ਇਹਦੇ 'ਚ ਆਹ ਸਾਰੇ ਫੰਕਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ ਪੂਰੀ, ਕਿਵੇਂ ਫੰਕਸ਼ਨ ਕਰਦੀ ਹੈ, ਕਿਵੇਂ ਚੱਲਦੀ ਹੈ। ਇਹਨਾਂ ਨਾਲ ਜਦੋਂ ਅਸੀਂ ਰਾਬਤਾ ਕਰਿਆ ਅਤੇ ਪ੍ਰੈਕਟੀਕਲ ਕਰਕੇ ਵੀ ਇਹਨਾਂ ਨੇ ਦਿਖਾਇਆ ਸਾਨੂੰ, ਜਿਵੇਂ ਸਰਵਾਈਕਲ ਹੈ, ਨਸਾਂ ਬੰਦ ਨੇ, ਢੂਹੀ ਦਾ, ਜੋੜਾਂ ਦਾ ਦਰਦ ਹੈ, ਪੈਰਾਂ ਦੇ ਵਿੱਚ ਜਲਨ ਹੁੰਦੀ ਹੈ, ਇਹ ਤਕਰੀਬਨ 20-25 ਮਿੰਟ ਇਹਤੇ ਮਾਲਸ਼ ਹੁੰਦੀ ਹੈ ਅਤੇ ਉਸ ਤੋਂ ਬਾਅਦ ਕੀ ਹੈ, ਇਹ ਬਿਲਕੁਲ ਬੰਦਾ ਆਪਣੇ ਆਪ ਨੂੰ ਤਰੋ ਤਾਜ਼ਾ ਮਹਿਸੂਸ ਕਰਦਾ। ਸਾਰੇ ਫੰਕਸ਼ਨ ਆ ਜਿਹੜੇ ਆਟੋਮੈਟਿਕ ਫੰਕਸ਼ਨ ਨੇ। ਸਕਰੀਨ 'ਤੇ ਵੀ ਇਹਦਾ ਅਲੱਗ-ਅਲੱਗ ਫੰਕਸ਼ਨਾਂ ਦੀ ਡਿਟੇਲ ਆਉਂਦੀ ਹੈ, ਸਕਰੀਨ ਲੱਗੀ ਹੋਈ ਹੈ ਔਰ ਬਹੁਤ ਹੀ ਆਰਾਮਦਾਇਕ ਇਹ ਕੁਰਸੀ ਟਾਈਪ ਬਣੀ ਹੋਈ ਹੈ, ਜਿਹਤੇ ਤੁਸੀਂ ਬਿਲਕੁਲ ਆਰਾਮਦਾਇਕ ਪੈ ਜਾਣਾ। ਔਰ ਜਦੋਂ ਇਹਨਾਂ ਨੇ ਔਨ ਕਰਨੀ ਹੈ, ਉਹ ਆਪੋ ਆਪਣੇ ਫੰਕਸ਼ਨ ਇਹਨੇ ਵਾਰੀ ਵਾਰੀ ਕਦੇ ਪੈਰਾਂ ਨੂੰ ਘੁੱਟਣਾ, ਲੱਤਾਂ ਨੂੰ ਘੁੱਟਣਾ, ਬਾਹਾਂ ਨੂੰ, ਮੋਢਿਆਂ ਨੂੰ ਦੀ ਮਸਾਜ, ਗਰਦਨ ਦੀ ਮਸਾਜ, ਢੂਹੀ ਦੀ ਮਸਾਜ। ਇਹਦੇ 'ਚ ਫੰਕਸ਼ਨ ਹੀ ਇਹੋ ਜਿਹੇ ਵਧੀਆ ਨੇ ਅਤੇ ਤੁਸੀਂ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕਰੋਗੇ। ਅਤੇ ਜੇ ਕਿਸੇ ਵੀਰ ਭਾਈ ਨੂੰ ਇਹ ਪ੍ਰੋਬਲਮ ਆਉਂਦੀ ਹੈ, ਇੱਕ ਵਾਰੀ ਤੁਸੀਂ ਇਹ ਆਪਣਾ ਚੈੱਕ ਕਰਾ ਕੇ ਜਾਓ ਅਤੇ ਦੇਖੋ ਵੀ ਵਾਕਈ ਇਹ ਮਸ਼ੀਨ ਨਾਲ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ। ਤੁਹਾਨੂੰ ਆਪ ਹੀ ਮਹਿਸੂਸ ਹੋਊਗਾ।
ਇਹਦੇ ਵਿੱਚ ਫੰਕਸ਼ਨ ਹੀ ਇਹੋ ਜਿਹੇ ਮਤਲਬ ਹੈਗੇ ਨੇ, ਮਸ਼ੀਨ ਦੇ ਵਿੱਚ ਸੈਟਅਪ ਇਹੋ ਜਿਹਾ ਅਤੇ ਬਹੁਤ ਮਤਲਬ ਟੈਕਨੀਕਲ ਸਿਸਟਮ ਹੈ। ਇਸ ਕਰਕੇ ਤੁਸੀਂ ਕਿਸੇ ਦੀ ਵੀ ਜਿਵੇਂ ਸਰਵਾਈਕਲ ਹੈ ਜਾਂ ਨਸਾਂ ਬਲੋਕ ਨੇ ਜਾਂ ਢੂਹੀ 'ਚ ਦਰਦ ਹੈ, ਚੂਲਿਆਂ 'ਚ ਦਰਦ ਹੈ, ਗੋਡਿਆਂ 'ਚ ਦਰਦ ਹੈ, ਪੈਰ ਮੱਚਦੇ ਨੇ, ਹੋਰ ਵੀ ਕਾਫੀ ਦੇ ਵਾਸਤੇ ਇਹ ਰਿਲੈਕਸੇਬਲ ਹੈ। ਬਹੁਤ ਮਤਲਬ ਕਿ ਟੈਕਨੀਕ ਨਾਲ ਬਣਾਈ ਹੋਈ ਇਹ ਮਸ਼ੀਨ ਹੈ। ਤੁਸੀਂ ਆਪ ਵੀ ਲਿਆ ਸਕਦੇ ਹੋ ਜੇ ਕਿਸੇ ਨੂੰ ਲੋੜ ਹੋਵੇ। ਪਰਸਨਲ ਵੀ ਲੋਕਾਂ ਨੇ ਸ਼ਹਿਰਾਂ ਦੇ ਵਿੱਚ ਲਿਆ ਕੇ ਰੱਖੀਆਂ ਇਹ। ਜਦੋਂ ਦਿਨ ਭਰ ਦੇ ਥੱਕੇ ਟੁੱਟੇ ਆਉਂਦੇ, ਉਹ ਘਰਾਂ ਦੇ ਵਿੱਚ ਆਪਣੇ ਰੱਖੀਆਂ ਹੋਈਆਂ, ਅਤੇ ਪਰ ਆਪਣੀ ਪਹੁੰਚ 'ਚੋਂ ਬਾਹਰ ਹੈ। ਇਹ 2-2.5 ਲੱਖ ਰੁਪਏ ਦੀ ਮਸ਼ੀਨ ਹੈਗੀ, ਪਰ ਹਰੇਕ ਬੰਦਾ, ਆਪਾਂ ਪਿੰਡਾਂ ਦੇ ਨਹੀਂ ਲਿਆ ਸਕਦੇ, ਪਰ ਸ਼ਹਿਰਾਂ ਵਾਲੇ ਜਿਹੜੇ ਲੋਕ ਨੇ, ਡਾਕਟਰ ਵਗੈਰਾ, ਵਕੀਲ ਵਗੈਰਾ, ਉਹਨਾਂ ਨੇ ਆਪਦੀਆਂ ਰੱਖੀਆਂ ਤਾਂ ਕਿ ਆ ਕੇ ਉਹ ਨਾ ਘਰੇ ਅੱਧਾ ਘੰਟਾ ਇਹਦੇ ਉੱਤੇ ਬਹਿੰਦੇ ਨੇ, ਉਹ ਬੰਦੇ ਨੂੰ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਜਦੋਂ ਇਹ ਆਪਦੇ ਮਸਾਜ ਕਰਦੀ ਹੈ, ਅਲੱਗ-ਅਲੱਗ ਪਾਰਟ ਨੂੰ, ਬੋਡੀ ਦੇ ਪਾਰਟਾਂ ਨੂੰ ਅਲੱਗ-ਅਲੱਗ ਰਿਲੈਕਸ ਦਿੰਦੀ ਹੈ, ਤਾਂ ਬੰਦੇ ਦੇ ਸਾਰੇ ਦਿਨ ਦੀ ਥਕਾਨ ਹੈ ਜਿਹੜੀ ਪੂਰੀ ਹੋ ਜਾਂਦੀ ਹੈ। ਇਸ ਕਰਕੇ ਲਾਜ਼ਮੀ ਇਹ ਲਾਭ ਦਾ ਮੌਕਾ ਲਓ, ਬਹੁਤ ਵਧੀਆ ਤੁਹਾਡੇ ਵਾਸਤੇ ਚੀਜ਼ ਹੈ।